ਜਲੰਧਰ ਦੇ ਵਿੱਚ ਕਣਕ ਦੀ ਖਰੀਦ ਨੂੰ ਲੈ ਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਣਕ ਦੀ ਖਰੀਦ ਸੰਬੰਧੀ ਮੀਡੀਆ ਨੂੰ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਅਪ੍ਰੈਲ ਤੋਂ ਕਣਕ ਦੀ ਖਰੀਦ ਸ਼ੁਰੂ ਕੀਤੀ ਜਾ ਚੁੱਕੀ ਹੈ। ਪੰਜਾਬ ਸਰਕਾਰ ਪੰਜਾਬ ਦੇ ਮੁੱਦਿਆਂ ਸੰਬੰਧੀ ਲਗਾਤਾਰ ਕਈ ਤਰ੍ਹਾਂ ਦੇ ਇਤਿਹਾਸਕ ਫੈਸਲੇ ਲੈ ਰਹੀ ਹੈ ਤੇ ਪਿਛਲੇ ਤਿੰਨ ਸਾਲਾਂ ਤੋਂ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਝੋਨੇ ਅਤੇ ਬੀੜ ਸੰਬੰਧੀ ਸੇਵਾ ਦੇ ਰਹੀ ਹੈ। ਕਣਕ ਦੀ ਖਰੀਦ ਲਈ ਠੋਸ ਪ੍ਰਬੰਧ ਪਹਿਲਾਂ ਹੀ ਸ਼ੁਰੂ ਕਰ ਦਿੱਤੇ ਗਏ ਸਨ। ਇਸ ਸੰਬੰਧੀ ਅੱਜ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਗਈ। ਉਹਨਾਂ ਦੱਸਿਆ ਕਿ ਕਿਸਾਨਾਂ ਨੂੰ ਕਣਕ ਦੀ ਖਰੀਦ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ।
ਹਾਂਜੀ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ
सर, आज जो मीटिंग भी की गई है, बता दीजिए उसके बारे में।
ਬੇਸਿਕਲੀ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦੇ ਪ੍ਰਬੰਧਾਂ ਨੂੰ ਲੈ ਕੇ ਅੱਜ ਦੀ ਮੀਟਿੰਗ ਦਾ ਅ, ਏਜੰਡਾ ਸੀਗਾ। ਸੋ ਅ, ਪੰਜਾਬ ਦੇ ਅੰਦਰ ਪਹਿਲੀ ਅਪ੍ਰੈਲ ਤੋਂ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਅ, ਲਗਾਤਾਰ ਅ, ਪੰਜਾਬੀਆਂ ਦੇ ਅ, ਸਵਾਲਾਂ ਨੂੰ ਲੈ ਕੇ, ਪੰਜਾਬੀਆਂ ਦੇ ਮਸਲਿਆਂ ਨੂੰ ਲੈ ਕੇ ਅ, ਵੱਖ-ਵੱਖ ਅ, ਤਰ੍ਹਾਂ ਦੇ ਇਤਿਹਾਸਕ ਅ, ਐਲਾਨ ਵੀ ਕਰਦੀ ਹੈ, ਫੈਸਲੇ ਵੀ ਕਰਦੀ ਹੈ। ਔਰ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਪੈਡੀ ਔਰ ਵੀਟ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਜਿੰਨਾ ਅ, ਸਹਿਜਕ ਢੰਗ ਦੇ ਨਾਲ ਜਿੰਨਾ ਅ, ਮਤਲਬ ਅਸੀਂ ਕਿਸਾਨ ਦੀ ਸੇਵਾ ਕਰ ਚੁੱਕੇ ਹਾਂ। ਸੋ ਮੈਂ ਸਮਝਦਾ ਕਿ ਜਿਹੜਾ ਅ, ਕਣਕ ਦੀ ਖਰੀਦ ਦਾ ਅ, ਜਿਹੜਾ ਮੌਜੂਦਾ ਅ, ਪ੍ਰਬੰਧ ਅਸੀਂ ਕੀਤੇ ਆ, ਅ, ਉਹਦੇ ਸੰਬੰਧ 'ਚ ਅੱਜ ਇੱਥੇ ਅਸੀਂ ਅ, ਚਾਰ ਡਿਸਟ੍ਰਿਕਟ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂਸ਼ਹਿਰ ਅ, ਦੇ ਸ- ਅਧਿਕਾਰੀ ਸਾਹਿਬਾਨ, ਅ, ਉਹਨਾਂ ਦੇ ਨਾਲ ਅੱਜ ਮੀਟਿੰਗ ਕੀਤੀ ਹੈ। ਮੇਰੇ ਨਾਲ ਸਾਡੇ ਡਿਪਟੀ ਡਾਇਰੈਕਟਰ, ਸਾਡੇ ਡੀਐਫਐਸਸੀ, ਡੀਐਫਐਸਓ, ਸੋ ਸਮਸਤ ਜਿਹੜੇ ਅ, ਸਾਡੇ ਅਧਿਕਾਰੀ ਸਾਹਿਬਾਨ ਨੇ ਇਹਨਾਂ ਚਾਰ ਡਿਸਟ੍ਰਿਕਟ ਦੇ, ਉਹਨਾਂ ਨੂੰ ਬੁਲਾ ਕੇ ਇੱਥੇ ਗਰਾਸ ਰੂਟ ਤੱਕ ਜਿਹੜੇ ਮੈਕੈਨਿਜ਼ਮ ਅਸੀਂ ਅ, ਸਾਡੇ ਡਿਪਾਰਟਮੈਂਟ ਦਾ, ਉਹਦੇ ਤੇ ਚਰਚਾ ਕੀਤੀ ਆ। ਸੋ ਅ, ਪੰਜਾਬ ਦੇ ਅੰਦਰ ਅ, ਜਿਹੜਾ ਸਾਨੂੰ ਟਾਰਗੇਟ ਮਿਲਿਆ ਐਫ ਸੀ ਆਈ ਵੱਲੋਂ, ਕੇਂਦਰ ਸਰਕਾਰ ਵੱਲੋਂ ਅ, ਇੱਕ ਸੌ ਚੌਵੀ ਲੱਖ ਐਮ ਟੀ ਦਾ ਅ, ਸਾਨੂੰ ਟਾਰਗੇਟ ਮਿਲਿਆ। ਸੋ ਉਹਦੇ ਲਈ ਅ, ਸਾਡੇ ਕੋਲ ਅਠਾਈ ਹਜ਼ਾਰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਅ, ਕਰੋੜ ਰੁਪਏ ਦੀ ਜਿਹੜੀ ਸੀ ਸੀ ਐਲ ਹੈ, ਉਹ ਪਹੁੰਚ ਚੁੱਕੀ ਆ ਤੇ ਲਗਭਗ ਜਿਹੜਾ ਬਾਰਦਾਨਾ ਉਹ ਨੜਿੰਨਵੇਂ ਪਰਸੈਂਟ ਸਾਡੇ ਕੋਲ ਅ, ਪਹੁੰਚ ਚੁੱਕਿਆ। ਸੋ ਅਠਾਰਾਂ ਸੌ ਚੌਂਹਠ ਮੰਡੀਆਂ ਅ, ਪੰਜਾਬ ਦੇ ਅੰਦਰ ਅ, ਜਿਨ੍ਹਾਂ ਦੇ ਵਿੱਚ ਅ, ਇਹ ਕਣਕ ਪਹੁੰਚਣੀ ਹੈ। ਅੰਦਾਜ਼ਨ ਅੱਠ ਲੱਖ ਕਿਸਾਨ ਵੱਖ-ਵੱਖ ਪਿੰਡਾਂ ਚੋਂ ਦੀ ਅ, ਜਿਹੜੇ ਉਹ ਮੰਡੀਆਂ 'ਚ ਪਹੁੰਚਣੇ ਆ। ਸੋ ਉਹਨਾਂ ਲਈ ਅ, ਜਿਹੜੇ ਵੀ ਢੁਕਵੇਂ ਪ੍ਰਬੰਧ ਨੇ, ਉਹ ਅਸੀਂ ਮੰਡੀਆਂ 'ਚ ਕੀਤੇ ਆ। ਵੈਸੇ ਤਾਂ ਮੈਂ ਕੱਲ੍ਹ ਰਾਜਪੁਰੇ ਦੇ ਅੰਦਰ ਅ, ਜਿਹੜੀ ਖਰੀਦ ਦੀ ਸ਼ੁਰੂਆਤ ਕਰਾਈ ਆ। ਸੋ ਸਹਿਜੇ ਸਹਿਜੇ ਅਰਾਈਵਲ ਮੰਡੀਆਂ 'ਚ ਆਉਣੀ ਅ, ਸ਼ੁਰੂ ਹੋ ਗਈ ਆ। ਸੋ ਲੱਗਦਾ ਕਿ ਦਸ ਤੋਂ ਅ, ਬਾਰਾਂ ਅਪ੍ਰੈਲ ਦੇ ਕਰੀਬ ਅ, ਮੰਡੀਆਂ ਦੇ ਅੰਦਰ ਅਰਾਈਵਲ ਜ਼ਿਆਦਾ ਪਹੁੰਚਣੀ ਸ਼ੁਰੂ ਹੋਣੀ ਹੈ। ਸੋ ਅ, ਅੱਜ ਪ੍ਰਬੰਧਾਂ ਦਾ ਜਾਇਜ਼ਾ ਲਿਆ। ਸੋ ਮੇਰੀ ਤਸੱਲੀ ਹੈ, ਮੈਨੂੰ ਖੁਸ਼ੀ ਹੈ ਕਿ ਸਾਡੇ ਅ, ਅਧਿਕਾਰੀ ਸਾਹਿਬਾਨਾਂ ਨੇ ਚੰਗਾ ਕੰਮ ਕੀਤਾ, ਚਾਹੇ ਉਹ ਕਰੇਟਾਂ ਦਾ ਸਵਾਲ ਹੋਵੇ, ਚਾਹੇ ਮੰਡੀਆਂ ਦੇ ਅੰਦਰ ਸਾਫ਼ ਸਫਾਈ ਦਾ ਸਵਾਲ ਹੋਵੇ, ਪਾਣੀ ਦੇ ਇੰਤਜ਼ਾਮ ਦਾ ਸਵਾਲ ਹੋਵੇ ਅ, ਜਾਂ ਬਾਰਦਾਨੇ ਦਾ ਸਵਾਲ ਹੋਵੇ। ਲਗਭਗ ਬਾਰਦਾਨਾ ਮੰਡੀਆਂ 'ਚ ਪਹੁੰਚਦਾ ਕਰ ਦਿੱਤਾ ਅਤੇ ਵਿਸ਼ੇਸ਼ ਤੌਰ 'ਤੇ ਜਿਹੜਾ ਸਪੇਸ ਨੂੰ ਲੈ ਕੇ ਅ, ਮਤਲਬ ਕੰਮ ਹੁੰਦਾ, ਉਹ ਵੀ ਅਸੀਂ ਕੰਮ ਲਗਭਗ ਜਿਹੜੇ ਆ ਸਪੇਸ 'ਤੇ ਪੂਰੇ ਕਰ ਲਏ ਆ। ਸੋ ਮੈਂ ਅ, ਤੁਹਾਡੇ ਅ, ਅ, ਮਤਲਬ ਚੈਨਲ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਅ, ਅਪੀਲ ਕਰਾਂਗਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤੋਖਲਾ ਚਿੰਤਾ ਮਨ 'ਚ ਅ, ਅ, ਮਤਲਬ ਰੱਖੇ ਤੋਂ ਬਿਨਾਂ ਉਹ ਆਉਣ, ਜੀ ਆਇਆਂ ਨੂੰ। ਅਸੀਂ ਉਹਨਾਂ ਦੀ ਅ, ਜਿਹੜੀ ਕਣਕ ਦਾ ਕੱਲਾ ਕੱਲਾ ਦਾਣਾ ਖਰੀਦਾਂਗੇ। ਚੌਵੀ ਸੌ ਪੱਚੀ ਰੁਪਏ ਜਿਹੜੀ ਐਮ ਐਸ ਪੀ ਤੈਅ ਕੀਤੀ, ਉਹਦੇ ਮੁਤਾਬਕ ਅ, ਸਾਡਾ ਫੈਸਲਾ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਿਸਾਨ ਦੀ ਖਰੀਦੀ ਹੋਈ ਅ, ਫਸਲ ਦਾ ਪੈਸਾ ਹੈ, ਉਹਦੇ ਖਾਤਿਆਂ 'ਚ ਪਾਉਣਾ। ਸੋ ਅ, ਮਤਲਬ ਬਸ ਮੌਸਮ ਦੀ ਕਿਰਪਾ ਰਵੇ, ਅ, ਮੌਸਮ ਮਿਹਰਬਾਨ ਰਵੇ, ਤਾਂ ਅਸੀਂ ਸਮਝਦੇ ਹਾਂ ਵੀ ਜਿਹੜਾ ਸੀਜ਼ਨ ਜਿਸ ਤਰ੍ਹਾਂ ਦਾ ਅ, ਅ, ਮਤਲਬ ਫੀਡਬੈਕ ਆ ਰਹੀ ਹੈ ਥੱਲੋਂ ਕਿ ਬੰਪਰ ਫਸਲ ਜਿਹੜੀ ਹੈ ਪੰਜਾਬ ਦੇ ਵਿੱਚ ਇਸ ਵਾਰ ਅ, ਕਣਕ ਦੀ ਹੋਵੇਗੀ ਔਰ ਇਹ ਮਾਹੌਲ ਬਣਿਆ ਰਵੇ, ਕੁਦਰਤ ਸਾਡੇ 'ਤੇ ਮਿਹਰਬਾਨ ਰਵੇ, ਮੀਂਹ ਦਾ ਝੱਖੜ ਦਾ ਅ, ਬਚਾਅ ਰਵੇ, ਸਾਡੀਆਂ ਦੁਆਵਾਂ ਨੇ। ਔਰ ਮੈਂ ਕਹਿ ਸਕਦਾ ਕਿ ਇਹ ਸੀਜ਼ਨ ਵੀ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਲਈ, ਆੜ੍ਹਤੀਆਂ ਲਈ, ਸਾਰੇ ਫੈਕਲਟੀਆਂ ਦੇ ਲਈ ਜਿਹੜੇ ਪ੍ਰੋਕਿਉਰਮੈਂਟ ਨਾਲ ਜੁੜੇ ਆ, ਉਹ ਵਧੀਆ ਰਹੂਗਾ ਅਤੇ ਅਸੀਂ ਸਾਰੇ ਇੰਤਜ਼ਾਮ ਇਹਦੇ ਲਈ ਕੀਤੇ ਆ।
ਅੱਛਾ, ਕਿਸਾਨਾਂ ਦੇ ਕਈ ਖਦਸ਼ੇ ਨੇ, ਉਹ ਕਹਿੰਦੇ ਪਏ ਨੇ ਕਿ ਵੀ ਸਾਨੂੰ ਇਹ ਚੀਜ਼ਾਂ ਦਾ ਡਰ ਹੈਗਾ, ਸਰਕਾਰ ਪੈਸੇ ਅ, ਜਿਸ ਤਰੀਕੇ ਦੇ ਨਾਲ ਖਰੀਦ ਜਿਹੜੀ ਹੈ ਉਹ ਨਹੀਂ ਹੁੰਦੀ, ਲੇਟ ਖਰੀਦ ਸ਼ੁਰੂ ਹੋ ਜਾਂਦੀ ਐਂਡ ਉਸ ਤੋਂ ਬਾਅਦ ਜੋ ਲੁੱਟ ਹੁੰਦੀ ਹੈ ਮੰਡੀਆਂ ਦੇ ਵਿੱਚ ਕਿਸਾਨਾਂ ਦੀ, ਉਹ ਖਦਸ਼ੇ।
ਮੈਂ ਬਿਲਕੁਲ ਇਹ ਇਹ- ਇਹ ਇਸੇ ਸੰਦਰਭ 'ਚ ਇਹ ਗੱਲ ਕਹਿ ਰਿਹਾ ਕਿ ਅਸੀਂ ਇਕੱਲਾ ਇਕੱਲਾ ਦਾਣਾ ਐਮ ਐਸ ਪੀ 'ਤੇ ਚੱਕਾਂਗੇ ਔਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਨੂੰ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ।
ਸਰ, ਇੱਕ ਚੀਜ਼ ਡਿਫਾਈਨ ਕਰ ਦਿਓ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂ ਸ਼ਹਿਰ ਦਾ ਜ਼ਿਕਰ ਕੀਤਾ, ਇਹਨਾਂ ਦਾ ਪਾਰਟਿਕੂਲਰ ਟਾਰਗੇਟ ਕਿੰਨਾ ਤੇ ਲਾਸਟ ਈਅਰ ਕਿੰਨਾ ਟਾਰਗੇਟ ਸੀ ਤੇ ਕਿੰਨਾ ਅਚੀਵ ਕੀਤਾ ਸੀ?
ਨਹੀਂ, ਇਹ ਅਲੱਗ-ਅਲੱਗ ਡਿਸਟ੍ਰਿਕਟ ਦਾ ਟਾਰਗੇਟ ਹੈ। ਮੇਰੇ ਕੋਲ ਅ, ਮੈਂ ਤੁਹਾਨੂੰ ਦੱਸ ਦਿੰਦਾ, ਨਹੀਂ, ਮੈਨੂੰ ਦੇ ਦਿਓ, ਮੈਂ ਤੁਹਾਨੂੰ ਦੱਸ ਦਿੰਦਾ।
ਹਾਂ, ਥੋੜਾ ਪਲੀਜ਼ ਉਹ ਡਿਫਾਈਨ ਕਰ ਦਿਓ ਅੱਜ ਦੀ ਮੀਟਿੰਗ ਦੇ।
ਅ, ਜਿਹੜਾ ਅ, ਮਤਲਬ ਅ, ਪਿਛਲੇ ਸਾਲ ਜਿੰਨੀ ਅਰਾਈਵਲ ਆਈ ਹੈ ਇਸ ਡਿਸਟ੍ਰਿਕਟ ਦੇ ਅੰਦਰ, ਉਹ ਅ, ਹੁਸ਼ਿਆਰਪੁਰ ਦਾ, ਹੁਸ਼ਿਆਰਪੁਰ 'ਚ ਆਈ ਹੈ ਤਿੰਨ ਲੱਖ ਚੌਦਾਂ ਹਜ਼ਾਰ ਐਮ ਟੀ, ਜਲੰਧਰ 'ਚ ਆਈ ਹੈ ਸਵਾ ਪੰਜ ਲੱਖ ਐਮ ਟੀ, ਕਪੂਰਥਲੇ 'ਚ ਆਈ ਹੈ ਤਿੰਨ ਲੱਖ ਇਕਾਹਠ ਹਜ਼ਾਰ ਐਮ ਟੀ, ਸ਼ਹੀਦ ਭਗਤ ਸਿੰਘ ਨਗਰ 'ਚ ਆਈ ਹੈ ਦੋ ਲੱਖ ਚੌਂਹਠ ਹਜ਼ਾਰ ਐਮ ਟੀ।
ਜੀ। ਓਵਰਆਲ ਪੰਜਾਬ ਦਾ ਵੀ ਨਾਲ ਕਰ ਦਿਓ।
ਸੋ ਇਹ ਇਹ ਪਿਛਲੇ ਸਾਲ ਦਾ ਰਿਕਾਰਡ ਹੈ। ਸੋ ਅ, ਲਗਭਗ ਇਹੀ ਰਵੇ, ਇਹਦੇ ਤੋਂ ਵਧੇ, ਇਹ ਇਹ ਸਾਡੀਆਂ ਉਮੀਦਾਂ ਨੇ। ਸੋ ਮੋਟੇ ਤੌਰ ਤੇ ਅ, ਜਿਸ ਤਰ੍ਹਾਂ ਐਰਕਾਂ ਥੋੜ੍ਹੀ ਥੋੜ੍ਹੀ ਫੀਡਬੈਕ ਆ ਰਹੀ ਹੈ ਵੀ ਕੁਝ ਇਲਾਕਿਆਂ ਦੇ ਵਿੱਚ ਕਿਸਾਨਾਂ ਨੇ ਮੱਕੀ ਵੀ ਬੀਜੀ ਹੈ। ਵੈਸੇ ਇਹ ਇਹ ਚੰਗਾ ਅ, ਮਤਲਬ ਸਿਗਨਲ ਹੈ ਪੰਜਾਬ ਦੇ ਅੰਦਰ ਅ, ਜਿਹੜੀ ਫਸਲੀ ਵਿਭਿੰਨਤਾ ਦਾ ਮਾਨਯੋਗ ਮੁੱਖ ਮੰਤਰੀ ਜੀ ਸਲੋਗਨ ਦਿੰਦੇ ਆ। ਸੋ ਅ, ਕਿਤੇ ਉਹ ਮਾੜਾ ਮੋਟਾ ਉੱਪਰ ਥੱਲੇ ਜਾ ਸਕਦੀ ਹੈ, ਲੇਕਿਨ ਜਿਸ ਕਿਸਮ ਦੀ ਫਸਲ ਦਾ ਟ੍ਰੈਂਡ ਹੈ ਜਾਂ ਫਸਲ ਜਿੱਦਾਂ ਵਿਕਸਿਤ ਹੋਈ ਆ, ਉਹਦੇ ਮੁਤਾਬਕ ਇਹ ਲੱਗਦਾ ਕਿ ਐਰਕਾ ਬੰਪਰ ਫਸਲ ਪੰਜਾਬ ਦੀ ਮੰਡੀ 'ਚ ਆਊ। Thank you.
ਜੋ ਤੁਸੀਂ Last ਜਿਹੜਾ ਟਾਰਗੇਟ ਦੱਸਿਆ, ਉਹਦੇ ਨੀਅਰ ਅਬਾਊਟ ਹੀ ਐਤਕੀ ਦਾ ਟਾਰਗੇਟ ਰੱਖਿਆ ਹੋਇਆ ਕਿ ਇਸ ਤੋਂ ਬਾਅਦ ਆਮਦ ਦੱਸੀ?
ਨਹੀਂ, ਅਸੀਂ ਅ, ਅਸੀਂ ਜਿਹੜਾ ਅ, ਸਾਨੂੰ ਇੱਕ ਲੱਖ ਚੌਵੀ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ, ਅਸੀਂ ਇੱਕ ਸੌ ਬੱਤੀ ਲੱਖ ਐਮਟੀ ਦੇ ਪ੍ਰਬੰਧ ਕੀਤੇ ਪੰਜਾਬ ਦੇ।
ਠੀਕ, ਰਾਈਟ।